ਬਹੁਤ ਖੁਸ਼ੀ ਹੋ ਰਹੀ ਹੈ ਜੀ, ਪਹਿਲੀ ਵਾਰ ਆਪਣੀ ਪਾਰਟੀ ਚੂਜ਼ ਕਰਨ ਦਾ ਮੌਕਾ ਮਿਲਿਆ ਅਤੇ ਇੱਕ ਚੰਗੀ ਪਾਰਟੀ ਚੂਜ਼ ਕਰੀਏ ਜਿਹੜੇ ਲੋਕਾਂ ਦੇ ਅਨੁਸਾਰ ਕੰਮ ਕਰੇ ਜੀ। ਪਹਿਲੀ ਵੋਟ ਵਾਸਤੇ ਸਰਟੀਫਿਕੇਟ ਦਿੰਦੇ ਨੇ ਜੀ, ਫਸਟ ਵੋਟ ਵਾਸਤੇ ਦਿੱਤਾ ਸੀਗਾ ਅਤੇ ਕੰਗ੍ਰੈਚੁਲੇਸ਼ਨ ਕੀਤਾ ਸੀ ਅਤੇ ਇਹ ਕਿਹਾ ਸੀ ਵੀ ਬਹੁਤ ਚੰਗਾ ਕੀਤਾ ਤੁਸੀਂ ਇੰਨੀ ਗਰਮੀ 'ਚ ਵੀ ਵੋਟ ਪਾਉਣ ਆਏ ਹੋ।
ਤਾਂ ਜਿਸ ਤਰ੍ਹਾਂ ਆਖਰੀ ਗੇੜ ਦੀਆਂ ਵੋਟਾਂ ਪੈ ਰਹੀਆਂ ਨੇ ਤੇ ਪਟਿਆਲਾ ਦੀ ਗੱਲ ਕਰੀਏ ਤਾਂ ਪਟਿਆਲਾ ਦੇ ਵਿੱਚ ਜਿੱਥੇ ਵੱਖ-ਵੱਖ ਕੈਂਡੀਡੇਟ ਜਿਹੜੇ ਨੇ ਉਹ ਆਪਣੀ ਵੋਟ ਪਾ ਚੁੱਕੇ ਨੇ, ਤਾਂ ਸਾਡੇ ਨਾਲ ਯੁਵਰਾਜ ਸਿੰਘ ਨੇ ਜਿਨ੍ਹਾਂ ਦੀ ਪਹਿਲੀ ਵਾਰ ਵੋਟ ਬਣੀ ਹੈ। ਬਾਈ ਜੀ, ਕਿਵੇਂ ਦੇਖਦੇ ਹੋ ਪਹਿਲੀ ਵਾਰ ਵੋਟ ਪਾਣਾ ਹੈ?
ਬਹੁਤ ਖੁਸ਼ੀ ਹੋ ਰਹੀ ਹੈ ਜੀ, ਪਹਿਲੀ ਵਾਰ ਆਪਣੀ ਪਾਰਟੀ ਚੂਜ਼ ਕਰਨ ਦਾ ਮੌਕਾ ਮਿਲਿਆ ਅਤੇ ਇੱਕ ਚੰਗੀ ਪਾਰਟੀ ਚੂਜ਼ ਕਰੀਏ ਜਿਹੜੇ ਲੋਕਾਂ ਦੇ ਅਨੁਸਾਰ ਕੰਮ ਕਰੇ ਜੀ।
ਕਿਸ ਤਰ੍ਹਾਂ ਦੇਖਦੇ ਹੋ ਕਿਹੜੀ ਪਾਰਟੀ ਨੂੰ ਲੈ ਕੇ, ਕਿਉਂਕਿ ਲਗਾਤਾਰ ਕਈ ਪਾਰਟੀਆਂ ਨੇ ਜਿਹੜੀਆਂ ਹੁਣ ਤੱਕ ਰਾਜ ਕਰ ਚੁੱਕੀਆਂ ਹੈ, ਮੌਜੂਦਾ ਸਰਕਾਰ ਦੀ ਗੱਲ ਕਰ ਲਿੱਤੀ ਜਾਵੇ ਤਾਂ?
ਪਾਰਟੀ ਦਾ ਇਸ ਤਰ੍ਹਾਂ ਕੋਈ ਨਹੀਂ ਵੀ ਕਿਹੜੀ ਜ਼ਿਆਦਾ ਪੁਰਾਣੀ ਹੈ ਕਿਹੜੀ ਨਹੀਂ, ਪਾਰਟੀ ਆਪਾਂ ਨੂੰ ਉਸ ਪਾਰਟੀ ਨੂੰ ਵੋਟ ਕਰਨੀ ਚਾਹੀਦੀ ਹੈ ਵੀ ਜਿਹੜੇ ਆਪਾਂ ਨੂੰ ਲੱਗਦਾ ਵੀ ਅੱਗੇ ਜਾ ਕੇ ਆਪਣੇ ਵਾਸਤੇ ਚੰਗਾ ਕੰਮ ਕਰ ਸਕਦੀ ਹੈ।
ਹੂੰ ਤਾਂ ਹੁਣ ਸਰਟੀਫਿਕੇਟ ਵੀ ਜਿਹੜਾ ਹੈਗਾ ਦਿੱਤਾ ਗਿਆ ਉਹਨਾਂ ਵੱਲੋਂ,
ਹਾਂਜੀ, ਆ ਪਹਿਲੀ ਵੋਟ ਵਾਸਤੇ ਸਰਟੀਫਿਕੇਟ ਦਿੰਦੇ ਨੇ ਜੀ, ਫਸਟ ਵੋਟ ਵਾਸਤੇ ਦਿੱਤਾ ਸੀਗਾ ਅਤੇ ਕੰਗ੍ਰੈਚੁਲੇਸ਼ਨ ਕੀਤਾ ਸੀ ਅਤੇ ਇਹ ਕਿਹਾ ਸੀ ਵੀ ਬਹੁਤ ਚੰਗਾ ਕੀਤਾ ਤੁਸੀਂ ਇੰਨੀ ਗਰਮੀ 'ਚ ਵੀ ਵੋਟ ਪਾਉਣ ਆਏ ਹੋ ਜੀ।
ਦਿਖਾ ਦਿਓ। ਹੂੰ ਯੁਵਰਾਜ, ਕਿਵੇਂ ਦਾ ਐਕਸਪੀਰੀਅੰਸ ਰਿਹਾ ਹੈਗਾ, ਕਿਉਂਕਿ ਲਗਾਤਾਰ ਜਿਸ ਤਰ੍ਹਾਂ ਪਹਿਲੀ ਵਾਰ ਵੋਟ ਬਣੀ ਹੈ, ਬਹੁਤ ਤਰ੍ਹਾਂ ਦੇ ਜਿਵੇਂ ਉਮਰ ਸੋਲਾਂ ਸਾਲ ਸਤਾਰਾਂ ਸਾਲ ਹੁੰਦੇ ਕਿ ਜਜ਼ਬਾ ਹੁੰਦਾ ਕਿ ਯਾਰ ਮੇਰੀ ਵੋਟ ਬਣੀ ਹੁੰਦੀ ਤਾਂ ਮੈਂ ਇਸ ਕੈਂਡੀਡੇਟ ਨੂੰ ਵੋਟ ਪਾਉਂਦਾ, ਸ਼ਾਇਦ ਸਾਡੇ ਲਈ ਕੁਝ ਕਰਦੇ, ਤਾਂ ਹੁਣ ਕਿਵੇਂ ਲੱਗਦਾ ਹੈ?
ਹਾਂਜੀ, ਇਹ ਹੁੰਦਾ ਹੀ ਹੈ ਜੀ, ਮਤਲਬ ਹੁਣ ਵੀ ਪਹਿਲੀ ਵੋਟ ਬਣੀ ਆਏ ਖੁਸ਼ੀ ਹੋ ਰਹੀ ਹੈ ਵੀ ਹੁਣ ਮੈਂ ਉਸ ਕੈਂਡੀਡੇਟ ਜਾਂ ਪਾਰਟੀ ਨੂੰ ਵੋਟ ਪਾ ਪਾਊਂਗਾ ਵੀ ਜਿਹੜਾ ਮੈਨੂੰ ਲੱਗਦਾ ਵੀ ਮੇਰੇ ਵਾਸਤੇ ਜਾਂ ਸਟੂਡੈਂਟਸ ਵਾਸਤੇ ਚੰਗਾ ਕੰਮ ਕਰ ਸਕਦੀ ਹੈ ਅੱਗੇ ਜਾ ਕੇ।
ਯੁਵਰਾਜ, ਜਿਵੇਂ ਲਗਾਤਾਰ ਵਿਰੋਧੀ ਧਿਰਾਂ ਦੇ ਵੱਲੋਂ ਬਾਰ-ਬਾਰ ਇੱਕੋ ਗੱਲ ਕਹੀ ਜਾਂਦੀ ਕਿ ਜਿਹੜਾ ਪੰਜਾਬ ਹੈਗਾ ਉਹ ਇੱਕ ਨਸ਼ਿਆਂ ਦਾ ਗੜ੍ਹ ਬਣ ਚੁੱਕਿਆ ਹੈਗਾ, ਇਸ ਚੀਜ਼ ਨੂੰ ਯੁਵਾ ਹੈਗਾ, ਯੰਗ ਜਨਰੇਸ਼ਨ ਹੈਗਾ, ਆਪਾਂ ਲਗਾਤਾਰ ਦੇਖਦੇ ਹਾਂ ਖਬਰਾਂ ਦੇ ਵਿੱਚ ਕਿ ਟੀਕਾ ਲਾ ਕੇ ਬੰਦਾ ਮਰ ਗਿਆ ਹੈਗਾ, ਨੌਜਵਾਨ ਮੁੰਡੇ ਨੇ ਜਿਹੜੇ ਉਹ ਗਲਤ ਪਾਸਿਆਂ ਨੂੰ, ਸਰਕਾਰਾਂ ਦਾ ਰੋਲ ਸਮਝਦੇ ਹੋ ਕਿਸ ਤਰੀਕੇ ਦੇ ਨਾਲ?
ਸਰਕਾਰਾਂ ਦਾ ਜੀ ਇਹ 'ਚ ਬਹੁਤ ਅਹਿਮ ਰੋਲ ਹੁੰਦਾ। ਹੁਣ ਜਿਵੇਂ ਤੁਸੀਂ ਕਹਿ ਕਹਿ ਰਹੇ ਹੋ ਵੀ ਸਾਰਾ ਪੰਜਾਬ ਵੀ ਨਸ਼ਿਆਂ ਨਾਲ ਕਰ ਰਿਹਾ ਵੀ, ਹੁਣ ਜੀ ਜਿਵੇਂ ਦੇਖੋ ਜੇ ਆਪ ਹੀ ਅਨਇੰਪਲੋਇਮੈਂਟ ਇੰਨੀ ਜ਼ਿਆਦਾ, ਲੋਕ ਵਿਹਲੇ ਹੋਣਗੇ ਫਿਰ ਇਹੋ ਜਿਹੇ ਕੰਮ ਕਰਨਗੇ। ਇਸ ਤੋਂ ਚੰਗਾ ਵੀ ਜੇ ਤੁਸੀਂ ਰੱਖੋਗੇ ਵੀ ਹਰ ਇੱਕ ਵਾਸਤੇ ਇਸ ਤੋਂ ਇਸ ਇਸ ਨੂੰ ਇਸ ਨੌਕਰੀ ਵਾਸਤੇ ਚੰਗਾ ਨੌਕਰੀ ਦੇਣੀ ਚਾਹੀਦੀ ਹੈ। ਹੁਣ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਵੀ ਅੱਧੀ ਜਨਤਾ ਮਤਲਬ ਪੰਜਾਬ ਦੀ ਇਹੀ ਜਿਹੀ ਵੀ ਹੈਗੀ ਜਿ ਜਿਹੜੀ ਡਿਗਰੀ ਕਰੀ ਬੈਠੀ ਹੈ, ਪਰ ਉਹਨਾਂ ਨੂੰ ਹਾਲੇ ਤੱਕ ਕੋਈ ਨੌਕਰੀ ਨਹੀਂ ਲੱਗੀ ਜੀ।
ਹੂੰ ਪਰ ਇੱਥੇ ਕਿਹਨੂੰ ਮੰਨਦੇ ਹੋ ਤੁਸੀਂ, ਸਰਕਾਰਾਂ ਨੂੰ ਮੰਨਦੇ ਹੋ ਕਿ ਨਸ਼ਾ ਕਰਨ ਵਾਲਿਆਂ ਨੂੰ?
ਇਹ ਇਸ 'ਚ ਜੀ ਦੋਨਾਂ ਦੀ ਗਲਤੀ ਹੁੰਦੀ ਹੈ, ਪਰ ਜ਼ਿਆਦਾਤਰ ਸਰਕਾਰ ਦੀ ਹੁੰਦੀ ਹੈ। ਉਹੀ ਜੇ ਉਹ ਸਰਕਾਰ ਆਪਾਂ ਨੂੰ ਇੱਕ ਚੰਗਾ ਇਨਵਾਇਰਮੈਂਟ ਦੇ ਦੇ ਤਾਂ ਆਪ ਹੀ ਇਹ ਪ੍ਰੋਬਲਮਸ ਦੂਰ ਹੋ ਜਾਣਗੀਆਂ ਜੀ।
ਤਾਂ ਬਿਲਕੁਲ ਯੁਵਰਾਜ ਦੇ ਫਾਦਰ ਸਾਹਿਬ ਵੀ ਸਾਡੇ ਨਾਲ ਨੇ। ਬਾਈ ਜੀ, ਕਿਵੇਂ ਦੇਖਦੇ ਹੋ ਬੇਟੇ ਨੂੰ ਪਹਿਲੀ ਵਾਰ ਜਿਹੜਾ ਵੋਟ ਪਾਉਣ ਲੈ ਕੇ ਆਏ ਹੋ?
ਬਹੁਤ ਖੁਸ਼ੀ ਹੈ ਜੀ, ਇਹਨਾਂ ਨੇ ਅਠਾਰਾਂ ਸਾਲ ਦੀ ਉਮਰ 'ਚ ਇਹਨਾਂ ਨੂੰ ਹੱਕ ਮਿਲਿਆ ਤੇ ਆਪਣੀ ਮਨਪਸੰਦ ਦੀ ਪਾਰਟੀ ਦਾ ਇਹਨਾਂ ਨੂੰ ਵੋਟ ਦਿੱਤਾ ਹੈ। ਹਾਂ, ਮੇਰੀ ਸੱਠ ਹੈ ਯਾਰ।
ਕਿੰਨੀ ਉਮਰ ਹੈ ਜੀ ਤੁਹਾਡੀ? ਤਾਂ ਲਗਾਤਾਰ ਕਈ ਸਾਲ ਤੋਂ ਤੁਸੀਂ ਲਗਾਤਾਰ ਵੋਟਾਂ ਜਿਹੜੀਆਂ ਪਾਉਂਦੇ ਹੈਗੇ ਹੋ, ਚਾਹੇ ਉਹ ਐਮਐਲਏ ਦੀਆਂ ਵੋਟਾਂ ਹੋਣ, ਐਮਸੀ ਦੀਆਂ ਹੋਣ, ਕਿਸ ਤਰ੍ਹਾਂ ਦਾ ਦੇਖਦੇ ਹੋ ਕਿ ਹੁਣ ਜਿਹੜੇ ਹਾਲਾਤ ਚੱਲ ਰਹੇ ਨੇ ਇਸ ਟਾਈਮ ਦੋ ਹਜ਼ਾਰ ਚੌਵੀ ਦੇ?
ਦੇਸ਼ ਦੇ ਹਾਲਾਤ ਬਹੁਤ ਮਾੜੇ ਨੇ ਜੀ, ਉਹਦੇ ਵਿੱਚੋਂ ਕੱਢਣ ਲਈ ਹੁਣ ਚੰਗੀ ਪਾਰਟੀ ਨੂੰ, ਚੰਗੇ ਕੈਂਡੀਡੇਟ ਨੂੰ ਵੋਟ ਦੇਣਾ ਬਹੁਤ ਜ਼ਰੂਰੀ ਹੈ।
ਹੂੰ ਤਾਂ ਮੌਜੂਦਾ ਸਰਕਾਰ ਨੂੰ ਕਿਵੇਂ ਦੇਖਦੇ ਹੋ ਲਗਾਤਾਰ?
ਮੌਜੂਦਾ ਸਰਕਾਰ ਕੋਈ ਠੀਕ ਤਰੀਕੇ ਨਾਲ ਕੰਮ ਨਹੀਂ ਕਰ ਰਹੀ, ਇਸ ਕਰਕੇ ਇਸ ਨੂੰ ਬਦਲਣਾ ਬਹੁਤ ਜ਼ਰੂਰੀ ਹੈ ਜੀ।
ਹੂੰ ਤਾਂ ਬਿਲਕੁਲ ਅ, ਧੰਨਵਾਦ ਜੀ। ਤਾਂ ਇਹ ਸਨ ਯੁਵਰਾਜ ਸਿੰਘ, ਜਿਨ੍ਹਾਂ ਦੀ ਪਹਿਲੀ ਵਾਰ ਜਿਹੜੀ ਹੈ ਵੋਟ ਬਣੀ ਹੈਗੀ ਹੈ। ਕਹਿੰਦੇ ਵੋਟ ਅਜ਼ਮਾਉਣ, ਕਿਸਮਤ ਜਿਹੜੀ ਅਜਮਾਈ ਹੈ ਔਰ ਇੱਕ ਕੈਂਡੀਡੇਟ ਵਧੀਆ ਚੁਣਨ ਦੇ ਲਈ ਯੁਵਰਾਜ ਪਹੁੰਚੇ ਨੇ ਪਟਿਆਲਾ ਦੇ ਵਿੱਚ। ਸਰਟੀਫਿਕੇਟ ਦੇ ਨਾਲ ਨਵਾਜਿਆ ਵੀ ਗਿਆ ਹੈਗਾ ਔਰ ਜ਼ਰੂਰ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਦੇਸ਼ ਦੇ ਵਿੱਚ ਜਿਹੜੀ ਹੈ ਸਰਕਾਰ ਨੂੰ ਇੱਕ ਵਾਰ ਚੇਂਜ ਜ਼ਰੂਰ ਕਰਨਾ ਚਾਹੀਦਾ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।